ਬੱਚਿਆਂ ਦੇ ਪੇਪਰਾਂ ਤੋਂ ਬਾਅਦ ਅਸੀਂ ਜਦੋਂ ਵਿਹਲੇ ਹੁੰਦੇ ਸੀ ਤੇ ਉਸ ਤੋਂ ਬਾਅਦ ਮੈਂ ਕੁਛ ਨਾ ਕੁਛ ਲਿਖਦੇ ਰਹਿੰਦੇ ਸੀਗੇ। ਤੇ ਜਦੋਂ ਲਿਖਦਾ ਰਹਿੰਦਾ ਸੀ ਤੇ ਉਹਦੇ ਲਿਖਣ ਤੋਂ ਇਹ ਜਿਹੜੀ ਹੈ ਚੰਗਿਆਰੀ ਜਿਹੜੀ ਆ ਉਹ ਪਈ ਦਿਮਾਗ ਦੇ ਵਿੱਚ। ਕੁਛ ਐਗਜ਼ੀਬਿਸ਼ਨਸ ਦੇਖੀਆਂ ਜਿੱਥੇ ਕੈਲੀਗ੍ਰਾਫੀ ਜਿਹੜੀ ਪੰਜਾਬੀ ਦੀ, ਮੈਂ ਜਿਹੜੀ ਗੁਰਮੁਖੀ ਅੱਖਰਕਾਰੀ ਸੀ ਉਹ ਪਹਿਲੀ ਵਾਰੀ ਦੇਖੀ ਪੰਜਾਬੀ ਦੀ ਕੈਲੀਗ੍ਰਾਫੀ। ਉੱਥੋਂ ਫਿਰ ਹੋਇਆ ਮਨ ਦੇ ਵਿੱਚ ਵੀ ਇਹ ਪੰਜਾਬੀ ਨੂੰ ਇੰਨਾ ਸੋਹਣਾ ਕਰਕੇ ਲਿਖਿਆ ਗਿਆ, ਕਿਉਂ ਨਾ ਕੋਸ਼ਿਸ਼ ਕਰਦੇ ਹਾਂ ਪੰਜਾਬੀ ਨੂੰ ਸੋਹਣਾ ਕਰਕੇ ਲਿਖਣ ਦੀ। ਸ਼ੁਰੂਆਤ ਹੋਈ ਸੀਗੀ ਬੁੱਕਮਾਰਕ ਤੋਂ, ਵੀ ਬੁੱਕਮਾਰਕ ਜਿਹੜਾ ਵਾ ਉਹ ਇਸ ਤਰ੍ਹਾਂ ਮੈਂ ਸਟਾਰਟ ਕੀਤਾ ਸੀਗਾ। ਇਹ ਤਾਂ ਚਲੋ ਹੁਣ ਲੇਟੈਸਟ ਚੀਜ਼ ਹੈਗੀ, ਜੇ ਤੁਹਾਨੂੰ ਮੈਂ ਪੁਰਾਣੀ ਦਿਖਾਵਾਂ ਤੇ ਉਹ ਸਾਈਜ਼ ਵੀ ਵੱਡਾ ਸੀਗਾ ਤੇ ਕੁਛ ਉਹਦੇ ਵਿੱਚ ਮਿਸਟੇਕਸ ਵੀ ਕਾਫੀ ਸੀ। ਬਹੁਤ ਜ਼ਿਆਦਾ ਹੁਣ ਧਿਆਨ ਰੱਖਣਾ ਪੈਂਦਾ, ਕਿਉਂਕਿ ਬਾਣੀ ਆ, ਜੇ ਇੱਕ ਵੀ ਅੱਖਰ ਤੁਹਾਡਾ ਗਲਤ ਲਿਖਿਆ ਗਿਆ ਤੇ ਬਾਣੀ ਦਾ ਅਰਥ ਜਿਹੜਾ ਵਾ ਉਹ ਵਿਗੜ ਜਾਂਦਾ। ਤੇ ਕੋਸ਼ਿਸ਼ ਹੁੰਦੀ ਵੀ ਬਾਣੀ ਨੂੰ ਸ਼ੁੱਧ ਕਰਕੇ ਲਿਖਣ ਦੀ ਤੇ ਸੁੱਚ ਵਰਤ ਕੇ ਲਿਖਣ ਦੀ, ਵੀ ਸਿਰ ਢੱਕਿਆ ਹੋਵੇ, ਹੱਥ ਤੁਹਾਡੇ ਸੁੱਚੇ ਹੋਣ। ਕਿਉਂਕਿ ਇਹ ਵੀ ਜੋ ਲਿਖਣਾ ਸ਼ੁਰੂ ਕੀਤਾ, ਇਹ ਮੇਰੇ ਜਿਹੜੇ ਖਾਸ ਮਿੱਤਰ, ਮੇਰੇ ਯਾਰ ਦੋਸਤ, ਉਹਨਾਂ ਨੇ ਬੜਾ ਮੈਨੂੰ ਬੂਸਟ ਕੀਤਾ ਇਸ ਕੰਮ ਦੇ ਵਿੱਚ। ਪਹਿਲਾਂ ਮੈਂ ਇਸ ਤਰ੍ਹਾਂ ਹੀ ਟੰਗ ਦੇਣੀ ਆ, ਫਿਰ ਉਹਨਾਂ ਨੇ ਕਿਹਾ ਭਾਜੀ ਇਹ ਤੁਸੀਂ ਇੰਨਾ ਸੋਹਣਾ ਲਿਖਦੇ ਹੋ, ਚਾਰਜ ਕਰਿਆ ਕਰੋ, ਵੀ ਜਦੋਂ ਚਾਰਜ ਕਰੋਗੇ ਤਾਂ ਤੁਹਾਡੀ ਬੁੱਕਤ ਪੈਣੀ ਹੈ, ਕਿਸੇ ਨੇ ਤੁਹਾਡੀ ਬੁੱਕਤ ਨਹੀਂ ਪਾਉਣੀ।